ਇੱਦਾਂ ਕੱਲ੍ਹ ਦੋ ਢਾਈ ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਵੀ ਅੱਗ ਲੱਗੀ ਆ, ਸੈਂਚਰੀ ਦੇ ਅੰਦਰ ਆ ਗਈ ਆ। ਇਹ ਅੱਗ ਜਿਹੜੀ ਆ ਬਾਹਰਲੇ ਪਾਸਿਓਂ ਆਈ ਆ ਤੇ ਬਾਹਰਲੇ ਪਾਸਿਓਂ ਲੋਕੀ ਜਿਹੜੇ ਆ ਘਾਹ ਘਾਹ ਕਾਨੇ ਵਾਸਤੇ ਜਾਂ ਪਸ਼ੂ ਚਾਰਨ ਵਾਸਤੇ ਜਿਹੜਾ ਘਾਹ ਨਵਾਂ ਫਰੈਸ਼ ਜਿਹੜਾ ਆਵੇ ਉਹਦੇ ਵਾਸਤੇ ਲਾ ਦਿੰਦੇ ਆ ਤੇ ਉਹੀ ਤੇਜ਼ ਹਵਾ ਕਰਕੇ ਅੰਦਰ ਐਂਟਰੀ ਐਂਟਰੀ ਕਰ ਗਈ ਆ। ਜਦੋਂ ਸਾਡੇ ਮੁਲਾਜ਼ਮਾਂ ਨੇ ਆ ਕੇ ਜਦੋਂ ਇੱਥੇ ਕੰਟਰੋਲ ਕਰਨਾ ਚਾਹੇ, ਲੇਕਿਨ ਤੇਜ਼ ਹਵਾ ਹੋਣ ਕਾਰਨ ਉਹ 'ਤੇ ਉਸ ਵੇਲੇ ਇੱਕਦਮ ਜਿਹੜਾ ਕਾਬੂ ਨਹੀਂ ਪਾਇਆ ਗਿਆ ਤੇ ਅੱਗ ਜਿਹੜੀ ਆ ਤਾਂ ਪਤਾ ਹੀ ਆ ਵੀ ਟੈਂਪਰੇਚਰ ਜਿਹੜਾ ਪੰਤਾਲੀ ਛਿਆਲੀ ਡਿਗਰੀ ਚੱਲ ਰਿਹਾ ਔਰ ਬਾਰਿਸ਼ ਹੋਈ ਨਹੀਂ, ਉਹਦੇ ਕਰਕੇ ਜਿਹੜਾ ਥੋੜ੍ਹਾ ਜਿਹਾ ਜਿਹੜਾ ਘਾਹ ਕਾਨੇ ਜਿਹੜੇ ਸੁੱਕੇ ਸੀਗੇ ਉਹਦੇ ਕਰਕੇ ਅੱਗ ਜਿਹੜੀ ਆ ਥੋੜ੍ਹੀ ਜਿਹੀ ਫੈਲ ਗਈ। ਉਹਨੂੰ ਕੰਟਰੋਲ ਕਰਨ ਵਾਸਤੇ ਸਾਡੇ ਵੱਲੋਂ ਜਿਹੜਾ ਵਾ ਵੀ ਰਾਤ ਨੂੰ ਡੀ ਸੀ ਸਾਹਿਬ ਨਾਲ ਸੰਪਰਕ ਕੀਤਾ ਗਿਆ, ਆਪਣੇ ਸੀਨੀਅਰ ਅਧਿਕਾਰੀਆਂ ਨਾਲ ਸੰਪਰਕ ਕਰਕੇ ਤੇ ਜਿਹੜੀ ਆ ਫਾਇਰ ਟੈਂਡਰ ਜਿਹੜੇ ਮੰਗਾਏ ਗਏ ਆ, ਉਹ ਏਅਰ ਫੋਰਸ ਤੋਂ ਵੀ ਮੰਗਾਏ ਗਏ, ਬਟਾਲੇ ਤੋਂ ਵੀ ਮੰਗਾਏ, ਇੱਥੋਂ ਵੀ ਮੰਗਵਾਏ ਗਏ। ਘੱਟੋ ਘੱਟ ਅੱਠ ਤੋਂ ਦਸ ਫਾਇਰ ਟੈਂਡਰ ਮੰਗਾਏ ਗਏ ਤੇ ਉਹਨਾਂ ਨੇ ਔਰ ਸਾਡੇ ਮੁਲਾਜ਼ਮਾਂ ਨੇ ਸਾਰਿਆਂ ਨੇ ਰਲ ਕੇ ਤੇ ਇਹਨੂੰ ਜਿਹੜਾ ਰਾਤ ਫਿਰ ਅਸੀਂ ਗਿਆਰਾਂ ਕੁ ਵਜੇ ਕਾਬੂ ਪਾ ਲਿਆ ਸੀਗਾ। ਜੇ ਸਾਡਾ ਕਾਬੂ ਨਾ ਪਾਇਆ ਜਾਂਦਾ ਤਾਂ ਫਿਰ ਸਾਡਾ ਸੈਕਿੰਡ ਸਟੈਪ ਸੀਗਾ ਵੀ ਅਸੀਂ ਇਸ ਨੂੰ ਏਅਰ ਡਰੋਪ ਕਰਕੇ ਪਾਣੀ ਜਿਹੜਾ ਉਹ ਤੇ ਇਹਨੂੰ ਬਚਾ ਦਈਏ।
ਸਰ, ਇਹ ਕਿੰਨੇ ਕੁ ਏਰੀਏ ਵਿੱਚ ਅੱਗ ਲੱਗੀ ਸੀ ਜੀ?
ਅੱਗ ਜਿਹੜੀ ਆ ਡੇਢ ਸੌ ਦੇ ਕਰੀਬ ਏਕੜ ਰਕਬਾ ਜਿਹੜਾ ਪ੍ਰਭਾਵਿਤ ਹੋਇਆ। ਉਸ ਤਰ੍ਹਾਂ ਵੈਸੇ ਸਾਡੇ ਜਿਹੜਾ ਇਹ ਰਕਬਾ ਵਾ ਸਾਢੇ ਅਠਾਰਾਂ ਸੌ ਏਕੜ ਦਾ ਰਕਬਾ ਵਾ ਇੱਥੇ, ਤੇ ਇਹ ਬਾਕੀ ਜਿਹੜਾ ਰਕਬਾ ਸਾਡੇ ਵੱਲੋਂ ਬਚਾ ਲਿਆ ਗਿਆ ਵਾ।
ਇਹ ਜੀਵਾਂ ਦਾ ਵੀ ਕੋਈ ਨੁਕਸਾਨ ਹੋਇਆ ਇੱਥੇ?
ਜੀਵਾ ਇੱਦਾਂ ਦੋ ਜੀਵ ਜਿਹੜੇ ਸੀਗੇ ਵਿੱਚੋਂ ਨਿਕਲ ਕੇ ਬਾਹਰ ਆਏ ਸੀ, ਇਹਨਾਂ ਨੂੰ ਅਸੀਂ ਛੋਟੇ ਬੱਚੇ ਬੱਚੇ ਉਹਨਾਂ ਨੂੰ ਅਸੀਂ ਫੜ ਫੜ ਕੇ ਤੇ ਉਹਨਾਂ ਨੂੰ ਅਸੀਂ ਪਾਣੀ ਪੂਣੀ ਪਿਆ ਕੇ ਉਹਨਾਂ ਨੂੰ ਛੱਡ ਦਿੱਤਾ ਸੀ ਜੰਗਲ ਦੇ ਵਿੱਚ।
ਸਰ, ਲੋਕਾਂ ਦਾ ਕਹਿਣਾ ਕਿ ਜਿਹੜੀ ਅੱਗ ਬੁਝਾਉਣ ਵਾਲੀਆਂ ਗੱਡੀਆਂ ਕਾਫੀ ਲੇਟ ਆਈਆਂ।
ਦੇਖੋ, ਪਠਾਨਕੋਟ ਤੋਂ ਗੱਡੀਆਂ ਆਉਣੀਆਂ ਹੁੰਦੀਆਂ, ਥੋੜ੍ਹਾ ਬਹੁਤਾ ਫਰਕ ਤਾਂ ਪੈਂਦਾ ਹੀ ਆ। ਗੱਡੀਆਂ ਕਿਤੇ ਹੋਰ ਵੀ ਗਈਆਂ ਹੋ ਸਕਦੀਆਂ ਵਾ।
ਸਰ, ਤਿੰਨ ਵਜੇ ਤੱਕ ਇੱਕ ਗੱਡੀ ਸੀ ਵਿੱਚ, ਕੀ ਕਹਿਣਾ ਚਾਹੋਗੇ? ਇੱਕ ਵਜੇ ਦੀ ਅੱਗ ਲੱਗੀ ਹੋਈ ਹੈ।
ਦੇਖੋ, ਇਹਦੇ ਵਿੱਚ ਮੈਂ ਕੋਈ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਕਾਰਨ ਇਹ ਵੀ ਅੱਜ ਕੱਲ੍ਹ ਅੱਗਾਂ ਬਹੁਤ ਲੱਗਣ ਡਈਆਂ ਵਾ ਤੇ ਸੋਰਸ ਜਿਹੜੇ ਉਹ ਲਿਮਟਿਡ ਆ।
ਸਰ, ਲੱਗਦਾ ਨਹੀਂ ਜਿੱਦਾਂ ਪਿਕਨਿਕ ਪੁਆਇੰਟ ਸੀਗਾ, ਇੱਥੇ ਗੱਡੀਆਂ ਆਲਰੇਡੀ ਪਹਿਲੇ ਇੱਕ ਦੋ ਹੋਣੀਆਂ ਚਾਹੀਦੀਆਂ ਸੀ, ਕੱਲ੍ਹ ਨੂੰ ਕੋਈ ਵੀ ਹਾਦਸਾ।
ਨਹੀਂ, ਕੋਈ ਜ਼ਰੂਰੀ ਨਹੀਂ, ਕਿਉਂਕਿ ਕਾਫੀ ਟਾਈਮ ਬਾਅਦ ਅੱਗ ਲੱਗੀ, ਕਿਉਂਕਿ ਐਤਕੀ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਅਤੇ ਬਾਰਿਸ਼ਾਂ ਨਾ ਹੋਣ ਕਰਕੇ ਜਿਹੜਾ ਥੋੜ੍ਹੀ ਜਿਹੀ ਪ੍ਰੋਬਲਮ ਆਈ ਆ। ਅਦਰਵਾਈਜ਼ ਇਹੋ ਜਿਹੀ ਗੱਲ ਨਹੀਂ। ਸਾਡੀ ਜਿਹੜੀ ਇੱਥੇ ਸਾਡੀ ਫਾਇਰ ਲਾਈਨਾਂ ਬਣੀਆਂ ਔਰ ਜਿੰਨੀ ਅੱਗ ਰੋਕੀ ਗਈ ਹੈ ਲਗਭਗ ਫਾਇਰ ਲਾਈਨਾਂ ਦੇ ਉੱਤੇ ਹੀ ਰੋਕੀ ਗਈ, ਜਿਹੜੀ ਅਸੀਂ ਮੇਨਟੇਨ ਕਰਕੇ ਰੱਖਦੇ ਹਾਂ।
ਸਰ, ਅੱਗ ਹਜੇ ਵੀ ਦੇਖੀ ਜਾ ਰਹੀ ਹੈ, ਹੋ ਸਕਦਾ ਗਰਮੀ ਅੱਗੇ ਅ, ਹੋਣੀ ਹੈ, ਜਿੱਦਾਂ ਦੁਪਹਿਰ ਨੂੰ ਅੱਗ ਦੁਬਾਰਾ ਫੈਲ ਸਕਦੀ ਹੈ ਜਦੋਂ।
ਇਹ ਜਿਹੜੇ ਇਹ ਜਿਹੜੇ ਦਰਖਤ ਆ, ਜਿਹੜੇ ਦਰਖਤਾਂ ਨੂੰ ਲੱਗੀ ਆ, ਇਹ ਜਿਹੜੀ ਆ ਹੌਲੀ ਹੌਲੀ ਬੁਝਣੀ ਆ, ਕਿਉਂਕਿ ਇਹ ਵੱਡੇ ਦਰਖਤ ਹੋਣ ਕਰਕੇ ਇਹਨਾਂ ਨੂੰ ਡਿੱਗੇ ਪਏ ਆ, ਇਹਨਾਂ ਨੂੰ ਅੱਗ ਆਪਣੇ ਆਪ ਬੁਝ ਜਾਣੀਆਂ ਨੇ। ਆਸਾ ਪਾਸਾ ਸੜਿਆ, ਇਹਦੀ ਕੋਈ ਨੁਕਸਾਨ ਹੋਣ ਦਾ ਡਰ ਨਹੀਂ।